Punjab ਦੇ ਜ਼ਖਮੀ ਨੌਜਵਾਨ Pritpal singh ਨੂੰ Punjab ਨੂੰ ਸੌਂਪਿਆ ਜਾਏ, ਇਸ ਬਾਬਤ Punjab ਦੇ ਮੁੱਖ ਸਕੱਤਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਹਰਿਆਣਾ ਦੇ ਚੀਫ ਸਕੱਤਰ ਨੂੰ। Punjab ਦੇ ਚੀਫ ਸਕੱਤਰ Anurag Verma ਨੇ ਹਰਿਆਣਾ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਧਿਆਨ ਦੇ ਵਿੱਚ ਆਇਆ ਹੈ ਕਿ ਕਿਸਾਨ ਅੰਦੋਲਨ ਦੌਰਾਨ ਜ਼ਖਮੀ ਹੋਏ Punjab ਦੇ Pritpal singh ਦਾ PGI Rohtak ਵਿੱਚ ਇਲਾਜ ਚੱਲ ਰਿਹਾ ਹੈ। ਤੁਹਾਨੂੰ ਉਸ ਨੂੰ ਸਾਨੂੰ ਸੌਂਪਣ ਦੀ ਬੇਨਤੀ ਕੀਤੀ ਜਾਂਦੀ ਹੈ। Pritpal singh ਨੇ Punjab ਦੇ ਅਧਿਕਾਰੀਆਂ ਨੂੰ ਕਿਹਾ ਤਾਂ ਜੋ Punjab ਸਰਕਾਰ ਵੱਲੋਂ ਉਸ ਦਾ ਇਲਾਜ Punjab ਦੇ ਵਿੱਚ ਮੁਫਤ ਕਰਵਾਇਆ ਜਾ ਸਕੇ। ਇਸ ਤੋਂ ਇਲਾਵਾ ਜੇਕਰ Punjab ਦਾ ਕੋਈ ਹੋਰ ਅੰਦੋਲਨਕਾਰੀ ਕਿਸਾਨ ਹਰਿਆਣਾ ਦੇ ਵਿੱਚ ਇਲਾਜ ਅਧੀਨ ਹੈ ਤਾਂ ਉਸ ਨੂੰ ਵੀ ਸਾਡੇ ਹਵਾਲੇ ਕਰ ਦਿੱਤਾ ਜਾਏ। ਦਰਅਸਲ ਇਸ ਨੌਜਵਾਨ ਦਾ ਰੋਹਤਕ ਪੀਜੀਆਈ ਦੇ ਵਿੱਚ ਇਲਾਜ ਚੱਲ ਰਿਹਾ ਹੈ। ਇਲਜ਼ਾਮ ਨੇ ਕਿ ਇਸ ਤੇ ਧਾਰਾ ਤਿੰਨ ਸੌ ਸੱਤ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਤੇ ਰੋਹਤਕ ਦੇ ਵਿੱਚ ਇਸ ਦਾ ਚੰਗੀ ਤਰ੍ਹਾਂ ਇਲਾਜ ਵੀ ਨਹੀਂ ਹੋ ਰਿਹਾ ਤੇ ਇੱਧਰ ਉਸ ਦੇ ਮਾਪੇ ਵੀ ਖੂਬ ਪਰੇਸ਼ਾਨ ਨੇ। ਰੋ ਰੋ ਕੇ ਉਸ ਦੇ ਪਿਤਾ ਨੇ ਗੁਹਾਰ ਲਗਾਈ ਸੀ ਕਿ ਉਸ ਦੇ ਬੇਟੇ ਦੀ ਮਦਦ ਕੀਤੀ ਜਾਏ। ਸਿਆਸੀ ਵਿਰੋਧੀਆਂ ਨੇ ਵੀ ਇਸ ਮਸਲੇ ਤੇ ਮਾਨ ਸਰਕਾਰ ਨੂੰ ਘੇਰ ਲਿਆ ਸੀ ਤੇ ਹੁਣ ਮੁੱਖ ਸਕੱਤਰ ਨੇ ਹਰਿਆਣਾ ਨੂੰ ਚਿੱਠੀ ਲਿਖ ਦਿੱਤੀ ਹੈ ਕਿ Pritpal singh ਨੂੰ Punjab ਨੂੰ ਸੌਂਪ ਦਿੱਤਾ ਜਾਏ ਅਤੇ ਜੇਕਰ ਕੋਈ ਹੋਰ ਅੰਦੋਲਨਕਾਰੀ ਵੀ ਹੈ ਤਾਂ ਉਸ ਨੂੰ ਵੀ ਸਾਡੇ ਹਵਾਲੇ ਕਰ ਦਿਓ।